ਗਰਾਊਂਡ ਦੇ ਮੁਤਾਬਕ ਚੈੱਕ ਕੀਤਾ ਵੀ ਜਿਹੜਾ ਕੁਛ ਇਹਦੇ ਵਿੱਚ ਲਿਖਿਆ ਹੋਇਆ ਗਰਾਊਂਡ ਨਾਲ ਮਿਲਦਾ ਜਾਂ ਨਹੀਂ ਮਿਲਦਾ ਜੀ। ਮਾਰਨਾ ਪੰਜਾਬ ਨੂੰ ਇਹਨਾਂ ਝੂਠੀਆਂ ਰਿਪੋਰਟਾਂ ਦੇ ਸਿਰ ਤੇ ਜੀ। ਤੁਹਾਡੀ ਇਹ ਰਿਪੋਰਟ ਦੇ ਵਿੱਚ ਇਸ ਖੇਤਰ ਨੂੰ ਪਛੜਿਆ ਹੋਇਆ ਖੇਤਰ ਲਿਖਿਆ ਗਿਆ ਜੀ। ਤੁਸੀਂ ਇਹ ਈ ਆਈ ਰਿਪੋਰਟ ਬਣਾਈ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਸਿਰ ਤੇ ਸਰ। ਬੰਦਾ ਘਰ ਦੇ ਵਿੱਚ ਇੱਕ ਫਰਸ਼ ਵੀ ਲਾਉਂਦਾ, ਉਹ ਆਉਣ ਵਾਲੇ ਪੰਦਰਾਂ ਸਾਲਾਂ ਨੂੰ ਦੇਖ ਕੇ ਲਾਉਂਦਾ ਜੀ। ਤੇ ਤੁਸੀਂ ਲੰਘੇ ਹੋਏ ਪਿਛਲੇ ਪੰਦਰਾਂ ਸਾਲਾਂ ਦੇ ਮੁਤਾਬਕ ਇਸ ਇਲਾਕੇ ਦਾ ਭਵਿੱਖ ਤੈਅ ਕਰਨ ਲੱਗੇ ਹੋ ਸਰ। ਤੁਹਾਡੀ ਏਅਰ ਕੁਆਲਿਟੀ ਦਾ ਇੰਡੈਕਸ ਸਰ ਇੱਕ ਸੌ ਛੱਬੀ ਨਾਰਮਲ ਰਹਿੰਦਾ ਜੀ, ਇੱਥੇ ਇੱਕ ਸੌ ਦਸ ਹਰ ਵਾਰ ਰਹਿੰਦਾ ਜੀ। ਬਾਰਿਸ਼ ਦੇ ਟਾਈਮ ਸਿਰਫ ਦੋ ਘੰਟੇ ਬਾਅਦ ਰੇਡੀਅਸ ਥੱਲੇ ਆਉਂਦਾ ਜੀ, ਉਸ ਤੋਂ ਬਾਅਦ ਫੇਰ ਅਪ ਹੋ ਜਾਂਦਾ ਜੀ। ਇੱਥੇ ਸਾਹ ਲੈਣਾ ਔਖਾ ਸਰ। ਤੇਤੀ ਹਜ਼ਾਰ ਤੋਂ ਲੈ ਕੇ ਅਠੱਤੀ ਹਜ਼ਾਰ ਟਨ ਰੋਜ਼ ਦਾ ਕੋਲਾ ਥਰਮਲ ਪਲਾਂਟ ਦੇ ਵਿੱਚ ਫੁੱਕਦਾ ਸਰ। ਹੁਣ ਬਾਂਝ ਕਰਨਾ ਜੀ ਇਲਾਕੇ ਨੂੰ। ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਵੜ ਕੇ ਦੇਖੋ, ਤੁਹਾਨੂੰ ਦਮੇ ਦੇ ਮਰੀਜ਼ ਮਿਲਣਗੇ ਜੀ ਤੁਹਾਨੂੰ ਇੱਥੇ। ਵੀ ਤੁਸੀਂ ਸੀਮੈਂਟ ਬਣਾਉਣੇ ਨੂੰ ਚਟਣੀ ਕੁੱਟਣ ਦੇ ਨਾਲ ਕੰਪੇਅਰ ਕਰਤਾ ਜੀ ਅੱਜ। ਤੁਸੀਂ ਕਿਹਾ ਵੀ ਜਿਵੇਂ ਚਟਣੀ ਕੁੱਟਦੇ ਆ ਮਸ਼ੀਨਾਂ, ਐਵੇਂ ਵੀ ਸੀਮੈਂਟ ਬਣਾ ਦਿੰਦੇ ਆ।
ਨਹੀਂ, ਦੇਖੋ ਗੱਲ ਹੈ,
ਦੋਨੇ ਪੱਖ ਦੱਸਣੇ ਚਾਹੀਦੇ ਤੇ ਜੀ, ਤੁਸੀਂ ਬੁਰੇ ਪ੍ਰਭਾਵ ਨਹੀਂ ਦੱਸੇ ਜੀ।
ਬਿਲਕੁਲ ਠੀਕ ਹੈ
ਪਤਾ ਨਹੀਂ ਕੀ ਮਜਬੂਰੀ ਹੋਊਗੀ ਤੁਹਾਡੀ।
ਬੁਰੇ। ਚਲੋ ਵਟਐਵਰ, ਤੁਸੀਂ ਜੋ ਕੁਐਸਚਨ ਪੁੱਛੋ।
ਹਾਂਜੀ, ਮੈਂ ਵੀ ਇੱਕ ਪੰਜਾਬੀ ਦੀ ਕਹਾਵਤ ਬੋਲ ਦਿੰਦਾ, ਇੱਥੇ ਘੁਮਾਰੀ ਆਪਣਾ ਭਾਂਡਾ ਸਲਾਉਂਦੀ ਹੁੰਦੀ ਹੈ, ਭਾਵੇਂ ਜਾਂਦੇ ਟੁੱਟ ਜਾਵੇ। ਇਹਦੇ ਪਹਿਲੇ ਤਰਵੰਜਾ ਪੇਜ ਨਹੀਂ ਹੈਗੇ ਜੀ ਇੱਥੇ, ਉਹ ਕਿੱਥੇ ਨੇ ਜੀ?
ਜੀ, ਬਿਲਕੁਲ ਨਹੀਂ ਹੈਗੇ। ਜਦੋਂ ਤੁਸੀਂ ਸਾਨੂੰ ਈ ਆਈ ਏ ਰਿਪੋਰਟ ਖੋਲੋਗੇ, ਉਹਦੇ ਵਿੱਚ ਸਮਰੀ ਰਿਪੋਰਟ ਦੇਣੀ ਬਹੁਤ ਜ਼ਰੂਰੀ ਹੈ। ਇਹ ਸਾਡੀ ਚੁਰੰਜਾ ਪੇਜ ਤੋਂ ਸ਼ੁਰੂ ਹੁੰਦੀ ਹੈ।
ਸਰ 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 ਬਿਲਕੁਲ ਜ਼ਰੂਰੀ ਹੈ, ਪਰ ਇਹ ਇੰਡੀਵਿਜੂਅਲ ਡਾਕੂਮੈਂਟ ਹੈ ਸਰ, ਇਹਦੀ ਮਾਰਕਿੰਗ ਅਲੱਗ ਤੋਂ ਹੁੰਦੀ ਹੈ as per norms, as per rules.
ਜੀ ਜੀ
ਇਹ ਤਾਂ ਪਤਾ ਹੋਣਾ ਤੁਹਾਨੂੰ, ਵੱਡੇ ਅਫਸਰ ਹੋ ਤੁਸੀਂ।
ਦੇਖੋ ਜਿਹੜੀ
ਤੇ ਇਹ ਪੰਜਾਬੀ ਦੇ ਵਿੱਚ ਪਤਾ ਕੀ ਲਿਖਿਆ ਹੈ ਜੀ? Sir please kindly hear me.
हाँ,
ਇਹਦੇ ਵਿੱਚ ਨਿਯਮਤ ਲਿਖਿਆ ਹੋਇਆ। ਨਿਯਮਤ, ਨਿਯਮਤ ਮਤਲਬ ਹੁੰਦਾ ਪੱਕੇ ਤੌਰ ਤੇ ਰੱਖੇ ਜਾਂਦੇ। ਤੇ ਉਹ ਆਪਣੀ ਸਪੀਚ ਦੇ ਵਿੱਚ ਕਹਿ ਰਹੇ ਨੇ ਵੀ ਕੰਟਰੈਕਟ ਬੇਸ ਤੇ ਨੇ, ਠੇਕੇਦਾਰ ਦੇ ਥਰੂ ਰੱਖਣੇ ਆ ਜੀ।
जो पंजाबी सर यहाँ पे थे उन लोगों ने भी चेक की इसको, तो ये वाला पार्ट कहीं मिस्टेक हुआ है।
ਸਰ ਵੀ ਮੰਨੋ ਨਾ ਵੀ ਗਲਤ ਲਿਖਿਆ। ਜੇ ਇਹਦੇ ਵਿੱਚ ਗਲਤ ਲਿਖਿਆ ਗਿਆ ਤਾਂ ਜੇ ਡਾਕੂਮੈਂਟ ਦੇ ਵਿੱਚ ਗਲਤ ਲਿਖਿਆ ਤਾਂ ਡਾਕੂਮੈਂਟ ਸਹੀ ਕਿਵੇਂ ਹੈ ਜੀ? ਕਿਸੇ ਵੀ ਕੈਟਾਗਰੀ ਦੇ ਵਿੱਚ ਜੇ ਕੋਈ ਮਿਲ, ਫੈਕਟਰੀ, ਕੋਈ ਵੀ ਹੋਰ ਚੀਜ਼ ਪ੍ਰਪੋਜ਼ਡ ਹੁੰਦੀ ਹੈ, ਤਾਂ ਉਹਦੀ ਜਿਹੜੀ ਇਹ environmental impact assessment study report ਹੈ, ਉਹਨੂੰ ਪੜ੍ਹਨਾ ਜ਼ਿਲ੍ਹੇ ਦੇ ਪੀਪੀਸੀਬੀ ਦੇ ਜਿਹੜਾ ਸਭ ਤੋਂ ਹੈੱਡ ਕਰ ਰਹੇ ਨੇ ਉਹਨੂੰ ਖੇਤਰੀ ਦਫ਼ਤਰ ਨੂੰ ਜਾਂ ਉਹਨਾਂ ਦੀ ਜ਼ਿੰਮੇਵਾਰੀ ਹੈ ਜੀ। ਇਹ ਸਰ ਪੀਪੀਸੀਬੀ ਦੀ ਗਲਤੀ ਨਹੀਂ ਹੈ ਜੀ। ਮੈਂ ਕੰਪਨੀ ਦੇ EMPLOYEE ਸਾਹਿਬਾਨ ਨੂੰ ਕਹਿਣਾ ਚਾਹੁੰਦਾ, ਤੁਸੀਂ ਬਾਈਂਡ ਅਪ ਹੋ ਇਸ ਚੀਜ਼ ਦੇ ਲਈ, ਤੁਸੀਂ ਥ੍ਰੈਡ ਹੋ ਇਹਨਾਂ ਰੂਲਸ ਦੇ ਨਾਲ ਵੀ ਇਹ ਤੁਸੀਂ ਜਮ੍ਹਾਂ ਕਰਾਉਣੀ ਹੁੰਦੀ ਹੈ ਜੀ। ਪੀਪੀਸੀਬੀ ਨਹੀਂ ਤੁਹਾਤੋਂ ਮੰਗੂਗੀ। They are officer from Punjab government, they are not your EMPLOYEES. ਤੁਸੀਂ ਮਿਸਲੀਡ ਕਿਉਂ ਕਰ ਰਹੇ ਹੋ ਜੀ ਇੱਥੇ? ਹਰ ਇੱਕ ਜਗ੍ਹਾ ਦੇ ਵਿੱਚ ਤੁਸੀਂ ਪੀਪੀਸੀਬੀ ਨੂੰ ਖੜਾ ਕਰ ਦਿੰਦੇ ਹੋ, ਤੁਸੀਂ ਸਾਨੂੰ ਆਪਸ ਵਿੱਚ ਲਾਉਣ ਲੱਗੇ ਹੋਏ ਹੋ ਇੱਥੇ। ਪੰਦਰਾਂ ਸੌ ਕਰਮਚਾਰੀ ਐ ਕਹਿੰਦੇ ਜਿਵੇਂ ਇੰਜੀਨੀਅਰ ਭਰਤੀ ਕਰ ਲੈਣਾ ਸਾਨੂੰ ਸਰ। ਇੱਟਾਂ ਚੱਕਣੇ ਵਾਲੇ, ਰੇਤਾ ਢੋ ਕੇ ਰਲਾਉਣੇ, ਜਿਨ੍ਹਾਂ ਨੇ ਕੰਧਾਂ ਕਰਨੀ ਹੈ। ਇਹਦੇ ਚ ਸਰ ਇੰਗਲਿਸ਼ ਦੇ ਵਿੱਚ ਦੇਖੋ ਤੁਸੀਂ, ਉਹਨੂੰ ਕੰਸਟਰਕਸ਼ਨ ਵਾਸਤੇ ਲਿਖਿਆ ਹੋਇਆ, for construction daily wages. Permanently ਕੌਣ ਨੇ ਪੰਜਾਹ? These are ਚੌਕੀਦਾਰ ਸਰ। ਸਰਦਾਰ ਜੀ ਨੇ ਕਿਹਾ ਨਾ ਬਹੁਤ ਵੀ ਬਹੁਤ EMPLOYMENT ਦੇ ਦੇਣੀ ਆਏ, ਉਹ ਭੰਗੜਾ ਪਾਉਣ ਲੱਗੇ ਤੇ ਅਸੀਂ ਸੋਚੀਏ ਵੀ ਬੰਦੇ ਹੈ ਕੌਣ ਆਏ। ਹਾਂਜੀ, ਮੈਨੂੰ ਦੱਸੋ ਜੀ, ਇਹ ਪੰਦਰਾਂ ਸੌ ਦਿਹਾੜੀਏ ਰੱਖਣੇ ਤੁਸੀਂ ਤਿੰਨ ਮਹੀਨੇ ਵਾਸਤੇ, ਚਾਰ ਵਾਸਤੇ, ਜਦੋਂ ਬਿਲਡਿੰਗ ਬਣ ਜਾਣੀ ਇੱਥੇ, ਉਸ ਤੋਂ ਬਾਅਦ ਫਿਨਿਸ਼।
ਸਥਾਨਕ ਨਿਵਾਸੀ ਹੀ ਸਵਾਲ, ਇਤਰਾਜ਼ ਜਾਂ ਸੁਝਾਅ ਕਰ ਸਕਦੇ ਹੈ, ਪਰ ਜਿਹੜਾ ਤੁਸੀਂ ਇਹ ਜਨਤਕ ਨੋਟਿਸ ਦਿੱਤਾ ਹੋਇਆ ਜੀ, ਇਹਦੇ ਵਿੱਚ ਇਹ ਚੀਜ਼ ਲਿਖੀ ਨਹੀਂ, ਇਹਦੇ ਵਿੱਚ ਕੋਈ ਵੀ ਵਿਅਕਤੀ ਲਿਖਿਆ ਹੋਇਆ ਜੀ। ਜੇ ਕੋਈ ਰਾਤੋਂ ਰਾਤ ਕੋਈ ਕਾਨੂੰਨ ਚੇਂਜ ਹੋ ਗਿਆ ਵੀ ਸਿਰਫ ਇੱਥੇ ਤੱਕ ਆ ਸਕਦੇ, ਤਾਂ ਸਾਨੂੰ ਉਹ ਕਾਨੂੰਨ ਬਾਰੇ ਜਾਣਕਾਰੀ ਜ਼ਰੂਰ ਦਿੱਤੀ ਜਾਵੇ ਜੀ।
ਮਾਫ ਕਰਨਾ ਜੀ, ਕੋਈ
ਬਾਈ ਜੀ, ਮੈਂ ਤੁਸੀਂ ਕੰਪਨੀ ਦੇ ਕੰਸਲਟੈਂਟ ਹੋ ਜੀ? ਇੱਕ ਮਿੰਟ ਜੀ, ਤੁਸੀਂ ਕੰਪਨੀ ਦੇ ਕੰਸਲਟੈਂਟ ਹੋ?
ਕੰਪਨੀ
ਮੇਰਾ ਸਵਾਲ ਪੀਪੀਸੀਬੀ ਨੂੰ ਹੈ ਜੀ, ਤੁਹਾਨੂੰ ਨਹੀਂ ਹੈਗਾ।
ਜਿਹੜੀ ਤੁਸੀਂ ਆਪਣੇ ਕਹਿ ਰਹੇ ਹੋ ਵੀ ਇਸ਼ਤਿਹਾਰ ਦਿੱਤਾ ਹੈ, ਉਸ ਵਿੱਚ ਵੀ ਲਿਖਿਆ ਹੋਇਆ ਵੀ ਪ੍ਰੋਜੈਕਟ ਸਥਾਨ ਅਤੇ ਡਿਸਪਲੇਸਮੈਂਟ ਦੇ ਸਥਾਨ ਦੇ ਪ੍ਰਭਾਵਿਤ ਹੋਣ ਵਾਲੇ ਸਥਾਨਾਂ ਤੇ ਸਥਿਤ ਅਸਲ ਨਿਵਾਸੀ ਵਾਤਾਵਰਨ ਗਰੁੱਪ।
ਹਾਂਜੀ ਹਾਂਜੀ ਹੂੰ ਵਾਤਾਵਰਨਿਕ ਗਰੁੱਪ ਅਤੇ ਹੋਰਨਾਂ ਸਹਿਤ ਕੋਈ ਵੀ ਵਿਅਕਤੀ ਹਾਜ਼ਰ ਹੋ ਸਕਦਾ ਹੈ।
ਉਸ ਤੋਂ ਪਹਿਲਾਂ ਵੀ ਦੇਖੋ ਨਾ, ਉਸ 'ਚ ਲਿਖਿਆ ਹੋਇਆ।
ਮੈਂ ਐਨਜੀਓ ਵੱਲੋਂ ਆਇਆ ਜੀ, ਇਹ ਸਾਡੀ ਐਨਜੀਓ ਹੈ, ਇਹ ਸਾਡੀ ਐਨਜੀਓ ਦਾ ਸਰਟੀਫਿਕੇਟ ਹੈ ਜੀ, ਇਹਨੂੰ ਤੁਸੀਂ ਜਿੱਥੇ ਮਰਜ਼ੀ ਕੋਟ ਕਰ ਸਕਦੇ ਹੋ ਜੀ।
ਇੱਕ ਮਿੰਟ ਜੀ, ਤੁਸੀਂ ਆਪਦਾ ਨਾਮ ਦੱਸ ਕੇ ਪੁੱਛ ਸਕਦੇ ਹੋ ਕੁਐਸਚਨ ਕੋਈ ਵੀ ਪੁੱਛ।
ਠੀਕ ਹੈ ਜੀ, thank you, thank you sir, thank you, thank you.
ਤੁਸੀਂ ਆਪਦਾ
ਹਾਂਜੀ ਹਾਂਜੀ, ਇੱਕ ਮੇਰੀ ਬੇਨਤੀ ਹੈ ਜੀ,
ਨਾਮ ਪਤਾ ਜ਼ਰੂਰ ਦੱਸ ਦਿਓ ਜੀ, ਨਾਮ ਤੇ ਪਤਾ, ਪ੍ਰੋਸੀਡਿੰਗ ਬਣਨੀ ਹੈ ਜੀ।
ਮੈਂ ਸਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਇੱਕ ਤਾਂ ਆਰਾਮ ਨਾਲ ਬੈਠੋ ਜੀ ਸਾਰੇ ਜਣੇ ਪਲੀਜ਼। ਇੱਕ ਦੂਸਰੀ ਮੇਰੀ ਬੇਨਤੀ ਹੈ ਵੀ ਕੋਈ ਵੀ ਕਿਸੇ ਵੀ ਜਥੇਬੰਦੀ ਦਾ ਕੋਈ ਨੁਮਾਇੰਦਾ, ਕੋਈ ਕਿਸੇ ਵੀ ਜਥੇਬੰਦੀ ਦਾ ਵਰਕਰ ਹੈ, ਕੋਈ ਵਾਤਾਵਰਨ ਪ੍ਰੇਮੀ ਹੈ, ਪ੍ਰਸ਼ਾਸਨ, ਕੰਪਨੀ ਦੇ ਮੁਲਾਜ਼ਮ ਜਾਂ ਪੁਲਿਸ ਪ੍ਰਸ਼ਾਸਨ, ਇਹਨਾਂ ਦੇ ਬਾਰੇ ਕੋਈ ਵੀ ਕੌੜਾ ਸ਼ਬਦ ਜਾਂ ਮੰਦਾ ਸ਼ਬਦ ਨਾ ਬੋਲੇ। ਇੱਕ ਹੋਰ ਬੇਨਤੀ ਵੀ ਕਿਸੇ ਵੀ ਪ੍ਰਕਾਰ ਦਾ ਇਹੋ ਜਿਹਾ ਨਾਰਾ ਨਾ ਲਾਇਆ ਜਾਵੇ ਜਿਹਦੇ ਨਾਲ ਇਹ ਪਬਲਿਕ ਹੀਅਰਿੰਗ ਦੇ ਵਿੱਚ ਰੁਕਾਵਟ ਪਵੇ ਜੀ। ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ। ਇਹ ਜਿਹੜੀ ਅੱਜ ਦੀ ਪਬਲਿਕ ਹੀਅਰਿੰਗ ਹੈ, ਇਹ ਸਿਰਫ ਤੇ ਸਿਰਫ ਦਿਮਾਗ ਦੀ ਲੜਾਈ ਹੈ, ਸਵਾਲਾਂ ਜਵਾਬਾਂ ਦੀ ਲੜਾਈ ਹੈ ਜੀ। ਤੁਸੀਂ ਆਪਣਾ ਵਿਰੋਧ ਦਰਜ ਕਰਾਉਣਾ ਬਹੁਤ ਸਲੀਕੇ ਨਾਲ, ਬਹੁਤ ਤਹਿਜ਼ੀਬ ਨਾਲ ਕਰਾਉਣਾ, ਤਾਂ ਕਿ ਇਹ ਨਾ ਹੋਵੇ ਵੀ ਅਸੀਂ ਆਪਣੀ ਗਲਤੀ ਕਰਕੇ ਆਪੇ ਆਪਣੀ ਦਾੜੀ ਦੂਜਿਆਂ ਦੇ ਹੱਥ ਫੜਾ ਦਈਏ ਜੀ। ਮੇਰੀ ਬੇਨਤੀ ਹੈ ਜੀ, ਬੈਠਿਆ ਜਾਵੇ ਸਾਰਿਆਂ ਵੱਲੋਂ ਜੀ। ਠੀਕ ਹੈ ਸਰ, ਸ਼ੁਰੂ ਕਰ ਲਈਏ ਸਰ?
ਹਾਂਜੀ ਹਾਂਜੀ, ਪਹਿਲਾਂ ਦਾ ਨਾਮ ਤੇ ਪਤਾ ਦੱਸ ਦਿਓ।
ਹਾਂਜੀ, ਬੋਲਣ ਲੱਗਿਆ ਸਰ। ਸਰ ਮੇਰਾ ਨਾਮ ਹੈ ਜੀ ਖੁਸ਼ ਇੰਦਰ ਸਿੰਘ।
ਖੁਸ਼ਇੰਦਰ ਸਿੰਘ,
ਹਾਂਜੀ, ਸੁਪੁੱਤਰ
ਸੁਪੁੱਤਰ
ਲੇਟ ਸਰਦਾਰ ਬਲਦੇਵ ਸਿੰਘ,
ਸਰਦਾਰ ਬਲਦੇਵ ਸਿੰਘ ਜੀ, ਲੇਟ ਸਰਦਾਰ ਬਲਦੇਵ ਸਿੰਘ, ਪਿੰਡ ਪੀੜ ਗੁਰੂ, ਜ਼ਿਲ੍ਹਾ
ਲੇਟ ਸਰਦਾਰ ਬਲਦੇਵ, ਪਿੰਡ ਬੀੜ ਗੁਰੂ, ਬੀੜ ਗੁਰੂ, ਜ਼ਿਲ੍ਹਾ ਰੂਪਨਗਰ ਜੀ, ਤਹਿਸੀਲ ਸ਼੍ਰੀ ਚਮਕੌਰ ਸਾਹਿਬ।
ਜ਼ਿਲ੍ਹਾ ਰੂਪਨਗਰ।
ਹਾਂਜੀ, ਮੈਂ ਐਕਟਿਵ ਮੈਂਬਰ ਹਾਂ ਜੀ Public Welfare and Environmental Protection Committee, Nuh Colony, ਨੇੜੇ ਅੰਬੂਜਾ ਸੀਮੈਂਟ ਫੈਕਟਰੀ, ਰੂਪਨਗਰ ਜੀ।
ਠੀਕ ਹੈ ਜੀ।
ਮੈਂ ਸਭ ਤੋਂ ਪਹਿਲਾਂ ਜਿਹੜਾ ਇੱਕ ਸਵਾਲ ਹੈ ਉਹ ਇਹੀ ਹੈ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਜਾਣਕਾਰੀ ਦਿੱਤੀ ਜਾਵੇ ਵੀ ਮਾਨਯੋਗ ਜੋ ਅਧਿਕਾਰੀ ਅੱਜ ਦੀ ਇਸ ਪਬਲਿਕ ਹੀਅਰਿੰਗ ਨੂੰ ਕੰਡਕਟ ਕਰ ਰਹੇ ਨੇ, ਉਹਨਾਂ ਦਾ ਨਾਮ ਤੇ ਉਹਨਾਂ ਦਾ ਅਹੁਦਾ ਕੀ ਹੈ, ਜਿਹੜੇ ਚੇਅਰਪਰਸਨ ਨੇ ਜੀ?
ਹਾਂਜੀ, ਜਿਹੜੇ ਚੇਅਰਮੈਨ ਨੇ ਆਪਣੇ ਮਾਨਯੋਗ ਸ਼੍ਰੀ ਕਾਲਾ ਰਾਮ ਕਾਂਸਲ, ਐਸਡੀਐਮ ਮਾਨਸਾ।
ਐਸਡੀਐਮ ਸਾਹਿਬ ਮਾਨਸਾ, ਠੀਕ ਹੈ ਜੀ।
ਹਾਂਜੀ।
ਬਾਕੀ ਹੋਰ ਕਿੰਨੇ ਮੈਂਬਰ ਨੇ ਜੀ ਵਿੱਚ ਕਮੇਟੀ ਦੇ?
ਇਸ ਤੋਂ ਬਿਨਾਂ ਨੇ ਸਾਡੇ ਇਨਵਾਇਰਮੈਂਟ ਇੰਜੀਨੀਅਰ ਬਠਿੰਡਾ ਸ਼੍ਰੀ ਰਮਨਦੀਪ ਸਿੰਘ।
ਠੀਕ ਹੈ ਜੀ। ਕੋਈ ਪਟਿਆਲੇ ਤੋਂ ਵੀ ਸਕੱਤਰ ਲੈਵਲ ਤੋਂ ਕੋਈ ਆਇਆ ਅਧਿਕਾਰੀ ਜਾਂ ਨਹੀਂ?
ਨਹੀਂ ਜੀ,
ਅੱਛਾ, ਉਹਨਾਂ ਵੱਲੋਂ ਕੋਈ ਵੀ ਅਧਿਕਾਰੀ ਆਇਆ ਨਹੀਂ ਹੈ। ਦੂਸਰਾ ਜੀ, ਅੱਜ ਦੀ ਜਿਹੜੀ ਪ੍ਰੋਸੀਡਿੰਗ ਆ, ਇਹਨੂੰ ਨੋਟ ਕਰਨ ਵਾਸਤੇ ਕੀ ਇੱਥੇ ਕੋਈ ਪ੍ਰੋਸੀਡਿੰਗ ਰਜਿਸਟਰ ਲਗਾਇਆ ਗਿਆ ਜੀ?
ਸਾਡੇ EMPLOYEE ਉੱਥੇ ਨੋਟ ਕਰ ਰਹੇ ਨੇ ਬਾਕੀ।
ਨਹੀਂ, ਮੈਂ ਮੇਰਾ ਸਵਾਲ ਸਰ ਇਹ ਨਹੀਂ ਵੀ ਤੁਸੀਂ ਨੋਟ ਕਰ ਰਹੇ ਆ, ਮੇਰਾ ਇਹ ਹੈ ਵੀ ਕੋਈ ਪ੍ਰੋਸੀਡਿੰਗ ਰਜਿਸਟਰ ਪ੍ਰੋਪਰ, ਜਿਵੇਂ ਲਾਅ ਐਂਡ ਨੋਰਮਸ ਨੇ, ਰੂਲ ਨੇ ਸਾਡੇ, ਜੋ ਤੁਹਾਡੀ ਪੀਪੀਸੀਬੀ ਦੀ ਗਾਈਡਲਾਈਨ ਹੈ ਜਾਂ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਦੀ ਗਾਈਡਲਾਈਨ ਹੈ, ਉਹਦੇ ਮੁਤਾਬਕ ਮੌਕੇ ਤੇ ਪ੍ਰੋਸੀਡਿੰਗ ਨੂੰ ਨੋਟ ਕਰਨਾ ਹੁੰਦਾ ਜੀ।
ਹਾਂਜੀ,
ਉਹ ਕੋਈ ਰਜਿਸਟਰ ਤੁਸੀਂ ਲਗਾਇਆ ਜਾਂ ਨਹੀਂ ਲਗਾਇਆ?
ਉਹ ਨੋਟ ਕਰ ਰਹੇ ਆ ਜੀ ਇਸ।
ਸਰ ਉਹਦਾ ਜਵਾਬ ਪਲੀਜ਼ ਸਰ ਰਿਕਾਰਡ ਤੇ ਆ ਜਾਏਗਾ ਜੀ, ਆਪਣਾ ਕੋਈ ਕਾਊਂਟਰ ਕੁਐਸਚਨ ਨਹੀਂ ਜੀ।
ਹਾਂਜੀ, ਕਰ ਰਹੇ। ਹਾਂਜੀ, ਕਰ ਰਹੇ ਆ, ਉਹ ਉਹੀ ਕਹਿ ਰਹੇ, ਮੈਂ ਵੀ ਉਹੀ ਕਹਿ ਰਿਹਾ।
ਤੁਸੀਂ ਕੋਈ ਰਜਿਸਟਰ ਲਗਾਇਆ ਜਾਂ ਨਹੀਂ ਲਗਾਇਆ ਜੀ?
ਹਾਂਜੀ, ਕਰ ਹਾਂਜੀ।
ਰਜਿਸਟਰ ਲੱਗਿਆ ਹੋਇਆ ਜੀ? ਉਹ ਕਿਹਨਾਂ ਅਧਿਕਾਰੀਆਂ ਅਧਿਕਾਰੀ ਸਾਹਿਬਾਨ ਦੇ ਹੁਕਮਾਂ ਦੇ ਹੇਠ ਲੱਗਿਆ ਜੀ ਤੇ ਉਹਦਾ ਟਾਈਟਲ ਕੀ ਹੈ, ਤੇ ਉਹਨਾਂ ਅਧਿਕਾਰੀ ਸਾਹਿਬ ਦੇ ਇੱਕ ਵਾਰ ਦਸਤਖਤ ਤੇ ਮੋਹਰ ਇਹ ਪਬਲਿਕ ਨੂੰ ਦਿਖਾ ਦਿੱਤੀ ਜਾਵੇ ਵੀ ਇਹਨਾਂ ਦੇ ਹੁਕਮਾਂ ਨਾਲ ਇਹ ਜੋ ਪ੍ਰੋਸੀਡਿੰਗ ਰਜਿਸਟਰ ਲਗਾਇਆ ਗਿਆ ਜੀ। ਬਸ ਜੇ ਨਹੀਂ ਲਗਾਇਆ ਗਿਆ ਤਾਂ ਉਹ ਔਨ the record ਤੁਸੀਂ ਕੈਮਰੇ 'ਚ ਬੋਲ ਦਿਓ ਵੀ ਹਲੇ ਲਗਾਇਆ ਨਹੀਂ ਗਿਆ, ਵੀ ਦਫ਼ਤਰ ਬੈਠ ਕੇ ਤਿਆਰ ਕਰਨਾ ਤਾਂ ਉਹ ਵੀ ਬੋਲ ਦਿਓ।
ਆ ਜੀ, ਮੇਰੇ ਸਾਈਨਾਂ ਅਧੀਨ ਲੱਗੂਗਾ ਵਾਤਾਵਰਨ ਇੰਜੀਨੀਅਰ ਦੇ। ਇੱਥੇ ਰਜਿਸਟਰ ਅਸੀਂ ਤੁਹਾਨੂੰ ਐਸਡੀਐਮ ਸਾਹਿਬ ਦੇ ਅਧੀਨ ਸਾਈਨ ਕਰਕੇ ਹਾਜ਼ਰੀ ਵਾਲਾ ਸਾਹਮਣੇ ਦਿਖਾ ਕੇ ਜਾਵਾਂਗੇ।
ਨਹੀਂ, ਮੈਂ ਸਰ ਮੈਂ ਸਮਝ ਗਿਆ ਜੀ। ਮੈਨੂੰ ਸਰ ਨਾ ਤਾਂ ਤੁਹਾਡੀ ਕਾਬਲੀਅਤ ਤੇ ਕੋਈ ਸ਼ੱਕ ਹੈ, ਨਾ ਮਾਨਯੋਗ ਐਸਡੀਐਮ ਸਾਹਿਬ ਦੀ ਕਾਬਲੀਅਤ ਤੇ ਸ਼ੱਕ ਹੈ ਜੀ। ਸਾਡੇ ਸਨਮਾਨਯੋਗ ਹੋ ਤੁਸੀਂ, ਪੀਸੀਐਸ ਅਧਿਕਾਰੀ ਨੇ ਜੀ, ਬਹੁਤ ਸਨਮਾਨ ਹੈ ਉਹਨਾਂ ਦਾ। ਪਰ ਮੈਂ ਇਹ ਚਾਹੁੰਦਾ ਵੀ ਇਹ ਇੱਥੇ ਰੂਲਸ ਆ ਜਿਹੜੇ ਉਹ ਇੰਪਲੀਮੈਂਟ ਹੋਣੇ ਚਾਹੀਦੇ ਆ ਜੀ।
ਨਹੀਂ ਨਹੀਂ,
ਜੇ ਕੋਈ ਰਜਿਸਟਰ ਲਗਾਇਆ ਤਾਂ ਉਹਦੇ ਤੇ ਸਾਹਿਬ ਦੇ ਸਾਈਨ ਕਰਾ ਕੇ ਜਿਹੜੇ ਦਸਤਖਤ ਲੱਗੇ ਹੋਏ ਨੇ ਉਹ ਸ਼ੋਅ ਕਰ ਦਿਓ ਜੀ।
ਅਜੇ ਹੁਣੇ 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 ਕਰਵਾ ਦਿਓ।
ਹਾਂਜੀ, ਕਰਾ ਦਿਓ ਜੀ।
ਆਪਣੀ ਆਵਾਜ਼ ਸਹੀ ਨਹੀਂ ਆ ਰਹੀ, ਉਹ ਵਧੀਆ ਆ ਰਹੀ ਹੈ।
ਕੋਈ
ਨਹੀਂ ਕਿੰਨੀ ਆ ਨਹੀਂ ਰਹੀ ਬਾਹਰ ਜਨਤਾ ਨਹੀਂ।
ਇੱਕ ਬਾਈ ਜੀ ਮੈਕ ਵਾਲੇ ਜਿਹੜੇ, ਇਹਨੂੰ ਮੈਕ ਨੂੰ ਥੋੜਾ ਜਿਹਾ ਖੋਲ ਦਿਓ ਜੀ, ਕਿਉਂਕਿ ਹਾਲ ਵੱਡਾ ਜੀ। ਇੱਕ ਬੇਨਤੀ ਹੈ ਜੀ, ਬਹਿ ਜਾਓ ਵੀਰ ਜੀ ਸਾਰੇ, ਬੇਨਤੀ ਬਹੁਤ ਜ਼ਿਆਦਾ, ਬੇਨਤੀ ਬਹੁਤ ਮੇਰੀ ਸਨਿਮਰ ਬੇਨਤੀ ਹੈ।
ਹੈਲੋ, ਹਾਂਜੀ, ਮੇਰੀ ਨਾ ਸੰਗਤ ਨੂੰ ਬੇਨਤੀ ਆ, ਜੋ ਖੁਸ਼ਿੰਦਰ ਸਿੰਘ ਵੀਰ ਨਾ ਹੁਣ ਕੁਐਸਚਨ ਪੁੱਛ ਰਿਹਾ ਹੈ, ਉਹ ਆਪਣੇ ਏਰੀਏ ਵੱਲੋਂ ਆ, ਆਪਣੇ ਹੱਕ ਵਿੱਚ ਆ। ਇਹ ਸਿਰਫ ਉਹਨਾਂ ਨੇ ਕੁਐਸਚਨ ਨਹੀਂ ਸੁਣਨਾ। ਮੇਰੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਆ, ਤੁਸੀਂ ਵੀ ਉਹ ਕੁਐਸਚਨ ਬਿਲਕੁਲ ਧਿਆਨ ਨਾਲ ਸੁਣਨਾ ਹੈ ਤੇ ਸਮਝਣਾ ਹੈ ਵੀ ਵੀਰ ਕੀ ਕਹਿ ਰਿਹਾ, ਫਿਰ ਉਹਦੇ ਤੇ ਆਪਾਂ ਨੇ ਆਪਣੀ ਬਾਤ ਦੇ ਵਿੱਚ ਮੋਹਰ ਲਾਉਣੀ ਹੈ। ਧਿਆਨ ਦਿਓ ਮਾੜਾ ਜਿਹਾ, ਧਿਆਨ ਨਾਲ ਸੁਣਨਾ ਕੁਐਸਚਨ। ਜੋ ਵੀ ਕੁਐਸਚਨਿੰਗ ਹੋਣਗੇ, ਧਿਆਨ ਨਾਲ ਸੁਣਿਓ ਪਲੀਜ਼। ਜੋ ਸੰਗਤ ਆ, ਬਹਿ ਜਾਓ ਕਿ ਅਗਲਾ ਪਿੱਛੇ ਤੱਕ ਦਿਖੇ ਸਾਰਾ।
ਮੇਰੀ ਬੇਨਤੀ ਹੈ ਜੀ ਜਸਕੀਰਤ ਸਿੰਘ ਜੀ ਨੂੰ ਤੇ ਅਮਨਦੀਪ ਸਿੰਘ ਬੈਂਸ ਸਾਹਿਬ ਨੂੰ ਵੀ ਉਹ ਪਲੀਜ਼ ਇੱਕ ਕਪੂਰ ਸਾਹਿਬ ਕਪਲ ਜੀ ਤੁਸੀਂ ਮੇਰੇ ਕੋਲ ਆ ਜਾਓ, ਥੋੜਾ ਜਿਹਾ ਟੈਕਨੀਕਲ ਕੋਈ ਗੱਲ ਆ ਜਾਂਦੀ ਹੈ।
ਹਾਂਜੀ, ਜਦੋਂ ਤੱਕ ਉਹ ਪ੍ਰੋਸੀਡਿੰਗ ਰਜਿਸਟਰ ਦੇ ਉੱਤੇ ਸਾਈਨ ਹੋ ਰਹੇ ਆ, ਤੇ ਮੈਂ ਚਾਹੂੰਗਾ ਜੀ ਉਦੋਂ ਤੱਕ ਪੰਨੇ ਵੀ ਗਿਣਦੇ ਹੋ ਜੀ, ਉਹਨਾਂ ਦੇ ਕਿੰਨੇ ਪੰਨੇ ਆ ਰਜਿਸਟਰ ਦੇ ਨਾਲ ਜੀ, ਉਹਦੀ ਮਾਰਕਿੰਗ ਹੋ ਜੀ ਕਿ ਸਾਨੂੰ ਪਤਾ ਲੱਗ ਜਾਏਗਾ। ਇੱਕ ਉਹਦਾ ਟਾਈਟਲ ਵੀ ਸ਼ੋਅ ਕਰ ਦਿਓ ਨਾਲ ਵੀ, ਉੱਪਰ ਟਾਈਟਲ ਕੀ ਲਿਖਿਆ ਹੋਇਆ ਹੈ ਜੀ, ਤਾਂ ਕਿ ਰੂਲ ਐਂਡ ਰੈਗੂਲੇਸ਼ਨ ਨਾਲ ਇਹ ਕੰਡਕਟ ਹੋ ਜਾਵੇ, ਕੱਲ੍ਹ ਨੂੰ ਕੋਈ ਲਿਟੀਗੇਸ਼ਨ ਨਾ ਹੋਵੇ ਜੀ ਕਿਸੇ ਵੀ ਤਰ੍ਹਾਂ ਦੀ।
ਪਬਲਿਕ ਹੀਅਰਿੰਗ ਪ੍ਰੋਸੀਡਿੰਗ ਰਜਿਸਟਰ ਮਿਤੀ ਚੌਦਾਂ ਸੱਤ ਦੋ ਹਜ਼ਾਰ ਪੱਚੀ, Messrs J S W cement limited, village Karamgarh Auntawali and Aklian, Talwandi Aklian.
Talwandi Akalian ਦੀ ਪ੍ਰੋਸੀਡਿੰਗ ਨੋਟ ਕਰਨ ਲਈ ਰਜਿਸਟਰ ਲਗਾਇਆ ਜਾਵੇ।
ਹਾਂਜੀ। ਹਾਂਜੀ ਹਾਂਜੀ ਇੱਕ ਦੋ ਚੁਤਾਲੀ ਪੇਜ ਨੇ, ਇੱਕ ਦੋ ਚੁਤਾਲੀ ਪੇਜ ਨੇ, ਚੁਤਾਲੀ ਪੇਜ, ਚੁਤਾਲੀ ਪੇਜ ਹੈ,
ਮੈਂ ਕੋਡ ਕੋਲ ਕਰ ਲਿਓ ਸਰ ਮਾੜਾ ਜਿਹਾ ਮਾਈਕ ਜੀ। ਇੱਕ ਸੌ ਤਰਤਾਲੀ, ਅੱਛਾ ਜੀ, ਚੁਤਾਲੀ, ਇੱਕ ਸੌ ਚੁਤਾਲੀ ਹੈ।
ਚੁਤਾਲੀ ਜੀ, ਚੁਤਾਲੀ।
ਅੱਛਾ, ਇਕੱਲੇ ਚੁਤਾਲੀ ਨੇ।
ਹਾਂਜੀ
ਠੀਕ ਹੈ ਸਰ, ਠੀਕ ਹੈ ਜੀ, ਨੋਟ ਹੋ ਗਿਆ ਜੀ, ਕੈਮਰੇ ਸਾਹਮਣੇ ਵੀ ਆ ਗਿਆ।
ਹਾਂਜੀ
ਇੱਕ ਹੋਰ ਹੈ ਜੀ, ਜਿਹੜਾ ਪਹਿਲਾ ਹੈਗਾ J S W cement limited ਦੇ ਸਟੈਂਡ ਅਲੋਨ ਗ੍ਰਾਈਂਡਿੰਗ ਯੂਨਿਟ ਜੋ ਪਿੰਡ ਔਂਟਾਵਾਲੀ ਪਲੱਸ ਤਲਵੰਡੀ ਅਕਲੀਆਂ ਵਿਖੇ ਲੱਗਣ ਲਗਾਉਣ ਦਾ ਪ੍ਰਸਤਾਵ ਹੈ, ਉਸ environment impact assessment study report ਨੂੰ ਪੜ੍ਹਨਾ ਔਰ ਇਸ A I A report E I A report ਵਿੱਚ ਦਰਸਾਏ ਤੱਥ ਜੋ ਸਟੱਡੀ ਏਰੀਏ ਦੇ ਵਿੱਚ ਨੇ, ਉਹਨਾਂ ਨੂੰ ਉਹਨਾਂ ਸੰਬੰਧੀ ਛਾਣਬੀਣ ਕਰਨੀ ਤੇ ਦੇਖਣਾ ਵੀ ਜੋ ਇਸ ਐਨਵਾਇਰਮੈਂਟਲ ਅਸੈਸਮੈਂਟ ਸਟੱਡੀ ਰਿਪੋਰਟ ਹੈ ਜਿਹੜੀ, ਇਹਦੇ ਵਿੱਚ ਜਿਸ ਵੀ ਕੰਪਨੀ ਨੇ ਰਿਸਰਚ ਕੀਤੀ ਹੈ ਸਟੱਡੀ ਏਰੀਏ ਦੀ, ਵੀ ਉਹਨੇ ਸਾਰਾ ਕੁਝ ਇਲਾਕੇ ਦੇ ਸਟੱਡੀ ਏਰੀਏ ਦੇ ਮੁਤਾਬਕ ਸੱਚ ਲਿਖਿਆ ਜਾਂ ਕੁਝ ਤੱਥ ਝੂਠ ਨੇ ਜਾਂ ਕੁਝ ਮੈਨੂਪੂਲੇਟ ਹੋਏ ਹੋਏ ਨੇ ਜਾਂ ਕਿਸੇ ਨੂੰ ਟਵਿਸਟ ਕੀਤਾ ਗਿਆ। ਇਹ ਕਿਸ ਅਧਿਕਾਰੀ ਦੀ ਜ਼ਿੰਮੇਵਾਰੀ ਹੈ ਜ਼ਿਲ੍ਹਾ ਪੱਧਰ ਤੇ, ਉਸ ਅਧਿਕਾਰੀ ਦਾ ਨਾਮ ਤੇ ਉਸ ਅਧਿਕਾਰੀ ਦਾ ਅਹੁਦਾ ਜਿਨ੍ਹਾਂ ਨੇ ਇਹਨੂੰ ਰਿਪੋਰਟ ਨੂੰ ਕ੍ਰਾਸ ਚੈੱਕ ਕੀਤਾ ਜੀ। ਈ ਆਈ ਏ ਰਿਪੋਰਟ ਹੈ ਜਿਹੜੀ J S W cement ਦੀ ਰਿਪੋਰਟ ਹੈ ਜਿਹੜੀ, environmental impact assessment study report ਦੀ ਗੱਲ ਕਰ ਰਿਹਾ ਸਰ ਮੈਂ।
ਐਕਸ਼ਨ ਸਾਹਿਬ।
ਉਹ ਕਿਸ ਅਧਿਕਾਰੀ ਸਾਹਿਬਾਨ ਦੀ ਜ਼ਿੰਮੇਵਾਰੀ ਸੀ, ਉਹਨਾਂ ਦਾ ਨਾਮ, ਉਹਨਾਂ ਦਾ ਅਹੁਦਾ ਤੇ ਉਹਨਾਂ ਦਾ ਵਿਭਾਗ ਦੱਸਿਆ ਜਾਵੇ ਜਿਨ੍ਹਾਂ ਨੇ ਕ੍ਰਾਸ ਚੈੱਕ ਕਰਨਾ ਜੀ। ਸਰ, ਕੁਐਸਚਨ ਇਹ ਹੈ ਜੀ, ਜਿਹੜੀ ਇਹ environmental impact assessment study report ਹੈ J S W cement, ਜਿਹੜੀ ਪ੍ਰਪੋਜ਼ਡ ਸੀਮੈਂਟ ਮਿਲ ਇੱਥੇ ਲੱਗਣੀ ਹੈ, ਇਹਦੀ ਜਿਹੜੀ ਹੋਲ ਸਟੱਡੀ ਰਿਪੋਰਟ ਤਿਆਰ ਹੋਈ ਆ, ਉਹਨੂੰ ਕ੍ਰਾਸ ਚੈੱਕ ਕਰਨਾ, ਉਹਦੇ ਵਿਚਲੇ ਤੱਥਾਂ ਨੂੰ ਦੇਖਣਾ ਵੀ ਜੋ ਕੰਪਨੀ ਨੇ ਇਹਦੀ ਸਟੱਡੀ ਕੀਤੀ ਹੈ ਸਟੱਡੀ ਏਰੀਆ ਦੀ ਦਸ ਕਿਲੋਮੀਟਰ ਰੇਡੀਅਸ ਦੇ ਵਿੱਚ ਤੁਸੀਂ ਦੱਸਿਆ ਹੈ ਉਹਦੇ ਵਿੱਚ ਵੀ ਉਹ ਉਹਦੇ ਕ੍ਰਾਸ ਚੈੱਕ ਕਰਨਾ ਕਿਸ ਅਧਿਕਾਰੀ ਦੀ ਜ਼ਿੰਮੇਵਾਰੀ ਹੈ ਤੇ ਉਹ ਅਧਿਕਾਰੀ ਕਿਸ ਅਹੁਦੇ ਤੇ ਹੈ, ਕੀ ਨਾਮ ਹੈ ਤੇ ਕਿਹੜੇ ਵਿਭਾਗ ਤੋਂ ਹੈ ਜੀ।
ਹਾਂਜੀ, ਡਰਾਫਟ ਰਿਪੋਰਟ ਬਣਾਈ ਗਈ ਹੁੰਦੀ ਆ ਜਿਹੜਾ ਤੁਸੀਂ ਸਾਰਿਆਂ ਨੇ ਉਹ ਰਿਪੋਰਟਾਂ ਦੇਖ ਲਈਆਂ, ਇਹਦੇ ਵਿੱਚ ਤੁਹਾਡੇ ਪਬਲਿਕ ਦੇ ਜਿਹੜੇ ਕਮੈਂਟਸ ਆ, ਜਨਤਾ ਦੇ ਸੁਣਵਾਈ ਤਾਂ ਹੀ ਰੱਖੀ ਗਈ ਹੈ ਜਿਹੜੀ ਤੁਸੀਂ ਇਹਨਾਂ ਵਿੱਚ ਆਪਦੇ ਕਮੈਂਟਸ ਦਿਓਗੇ, ਇਹ ਸੀਆ ਵੱਲੋਂ ਉੱਥੇ ਐਗਜ਼ਾਮਿਨ ਕੀਤੀ ਜਾਊਗੀ।
ਹਾਂਜੀ, ਡਰਾਫਟ ਰਿਪੋਰਟ।
ਇਹਨਾਂ ਦੀ ਰਿਪੋਰਟ ਜਿਹੜੀ ਇਹ ਰਿਵਾਈਜ਼ ਕਰਕੇ ਦੇਣਗੇ ਵੀ ਤੁਹਾਡੇ ਕਮੈਂਟਸ ਜਿਹੜੇ ਜਨਤਾ ਨੇ ਦਿੱਤੇ ਆ ਉਹਨਾਂ ਨੂੰ ਐਡ ਕਰਕੇ ਇਹਨਾਂ ਦੀ ਜਿਹੜੀ ਜਨਤਕ ਸੁਣਵਾਈ ਦੀ ਪ੍ਰੋਸੀਡਿੰਗ ਆ ਉਹ ਉੱਥੇ ਐਗਜ਼ਾਮਿਨ ਹੋਊਗੀ, ਉਹ ਤੋਂ ਬਾਅਦ ਇਹਦੀ ਫਾਈਨਲ ਰਿਪੋਰਟ ਬਣੂਗੀ।
ਸਰ, ਮੈਂ ਆਫਟਰ ਪਬਲਿਕ ਹੀਅਰਿੰਗ ਨਹੀਂ ਗੱਲ ਕਰ ਰਿਹਾ ਜੀ, ਬਿਫੋਰ ਅੱਜ ਦੀ ਜਿਹੜੀ ਪਬਲਿਕ ਹੀਅਰਿੰਗ ਆ, before we are conducting his, ਉਹ ਤੋਂ ਪਹਿਲਾਂ ਪਹਿਲਾਂ ਕਿਸੇ ਅਧਿਕਾਰੀ ਨੇ ਆ ਜਿਹੜੀ ਮੇਰੇ ਹੱਥ ਦੇ ਵਿੱਚ ਇਹ ਸਟੱਡੀ ਰਿਪੋਰਟ ਆ, ਇਹਨੂੰ ਕਿਸੇ ਅਧਿਕਾਰੀ ਨੇ ਪੜ੍ਹਿਆ, ਇਹਨੂੰ ਗਰਾਊਂਡ ਦੇ ਮੁਤਾਬਕ ਚੈੱਕ ਕੀਤਾ ਵੀ ਜਿਹੜਾ ਕੁਝ ਇਹਦੇ ਵਿੱਚ ਲਿਖਿਆ ਹੋਇਆ ਗਰਾਊਂਡ ਨਾਲ ਮਿਲਦਾ ਜਾਂ ਨਹੀਂ ਮਿਲਦਾ ਜੀ? ਇਹ ਕਿਸ ਅਧਿਕਾਰੀ ਦੀ ਜ਼ਿੰਮੇਵਾਰੀ ਹੈ?
ਇਹ ਬਾਅਦ ਚ ਐਗਜ਼ਾਮਿਨ ਫੈਕਟਸ ਇਹ ਸਾਰੇ ਪੰਜੇ ਥਾਵਾਂ ਤੇ ਆਪਾਂ ਤਾਂ ਹੀ ਰੱਖਦੇ ਆ ਵੀ ਲੋਕ ਇਹਨੂੰ ਆਪਦਾ ਵੇਖ ਲੈਣ। ਜਨਤਕ ਸੁਣਵਾਈ ਤੋਂ ਬਾਅਦ ਜਦੋਂ ਉਹ ਸੀਐਸਸੀ ਕੋਲੇ ਜਾਂਦੀ ਆ, ਉੱਥੇ ਦੇ ਫੈਕਟ ਸਾਰੇ ਐਗਜ਼ਾਮਿਨ ਕਰਦੇ ਆ ਤੇ ਤੁਹਾਡੇ ਕਮੈਂਟਸ ਨੂੰ ਇਨਕਲੂਡ ਕਰਕੇ ਪਬਲਿਕ ਦੇ ਜਿਹੜੇ ਇਹਦੇ ਵਿੱਚ ਕਮੀਆਂ ਜਾਂ ਕੁਝ ਰੇਜ਼ ਕਰਨਗੇ, ਉਹ ਸਾਰੇ ਕਮੈਂਟਸ ਇਹਦੇ ਵਿੱਚ ਜਾਣਗੇ।
ਜਾਨੀ ਹਾਲੇ ਤੱਕ ਕਿਸੇ ਅਧਿਕਾਰੀ ਨੇ ਇਹਨੂੰ ਪੜ੍ਹਿਆ ਨਹੀਂ ਹੈ, ਇਹੀ ਹੈ ਜੀ ਮਤਲਬ?
ਪ੍ਰੈਕਟੀਕਲੀ ਸਾਡੇ ਵੱਲੋਂ ਪੜ੍ਹਿਆ ਜਾਂਦਾ ਹੈਗਾ ਕਿਉਂਕਿ ਇਹਦੇ ਵਿੱਚ ਚੀਜ਼ਾਂ ਕੁਝ ਨਹੀਂ, ਪ੍ਰੈਕਟੀਕਲੀ ਪੜ੍ਹਿਆ ਜਾਂਦਾ, ਪੜ੍ਹਿਆ ਜਾਂਦਾ।
ਨਹੀਂ, ਪ੍ਰੈਕਟੀਕਲੀ ਸਰ ਪੜ੍ਹਿਆ ਨਹੀਂ ਜਾਂਦਾ, ਪੜ੍ਹਿਆ ਜਾਂਦਾ। ਪੜ੍ਹਿਆ ਜੀ? ਕਿਸ ਅਧਿਕਾਰੀ ਨੇ ਪੜ੍ਹਿਆ ਜੀ?
ਸਾਡੇ ਵੱਲੋਂ ਜੋ ਪਬਲਿਕ ਹੀਅਰਿੰਗ ਕਰਾਉਣੀ ਆ, ਉਹ ਕਾਰਜਕਾਰੀ ਸਰਵੇ ਇੱਕ ਵਾਰੀ ਅਸੀਂ ਓਵਰਵਿਊ ਦੇਖਦੇ ਆ ਪ੍ਰੋਜੈਕਟ ਬਾਰੇ, ਉਹ ਦੇਖ ਲੈਂਦੇ ਆ।
ਮੈਂ ਮਾਨਯੋਗ ਅਫਸਰ ਸਾਹਿਬ ਨੂੰ ਮੈਂ ਦੁਬਾਰਾ ਫਿਰ ਬੇਨਤੀ ਕਰਨਾ ਚਾਹੂੰਗਾ ਵੀ ਜਿਸ ਅਫਸਰ ਸਾਹਿਬਾਨ ਨੇ ਇਹਨੂੰ ਪੜ੍ਹਿਆ, ਉਹਨਾਂ ਦਾ ਨਾਮ, ਉਹਨਾਂ ਦਾ ਅਹੁਦਾ ਤੇ ਉਹਨਾਂ ਦਾ ਵਿਭਾਗ ਦੱਸ ਦਿਓ ਜੀ ਬਸ।
ਇਹ ਨਹੀਂ ਦੇਖਣੀ ਹੁੰਦੀ ਹੈ ਜੀ, ਜਿਹੜੀ ਜਨਤਕ ਚੀਜ਼ ਆ ਉਹ ਸਾਰਿਆਂ ਨੇ ਦੇਖਣੀ, ਸਾਡੇ ਆਫੀਸਰ ਵੀ ਸਾਰੇ।
ਹਾਂਜੀ ਸਰ, ਕਿਹੜੇ ਆਫਿਸ ਨੇ ਦੇਖਿਆ ਜੀ, ਪੜ੍ਹਿਆ?
ਨਹੀਂ, ਹੁਣ ਮੈਨੂੰ ਉਹਦੇ ਬਾਰੇ ਕਮੈਂਟ ਨਹੀਂ ਕਰ ਸਕਦਾ, ਸਾਡੇ ਵੱਲੋਂ ਮੇਰੇ ਵੱਲੋਂ ਪੜ੍ਹੀ ਗਈ।
ਤੁਸੀਂ ਸਰ ਪੀਪੀਸੀਬੀ ਤੋਂ?
ਹਾਂਜੀ ਹਾਂਜੀ।
ਠੀਕ ਹੈ, ਯਾਨੀ ਤੁਸੀਂ ਪੜ੍ਹਿਆ ਇਹਨੂੰ ਤੇ ਇਹਦੇ ਵਿਚਲੇ ਤੱਥਾਂ ਦੀ ਪੁਸ਼ਟੀ ਤੁਸੀਂ ਕਰਦੇ ਵੀ ਸਾਰਾ ਕੁਝ ਸਹੀ ਲਿਖਿਆ ਹੋਇਆ ਜੀ?
ਪੁਸ਼ਟੀ ਦਾ ਇਹਦਾ ਮਤਲਬ ਮੇਰੇ ਵੱਲੋਂ ਇਹ ਡਿਸਾਈਡ ਨਹੀਂ ਹੋਣਾ ਵੀ ਇਹ ਸਹੀ ਹੈ ਕਿ ਗਲਤ ਹੈ।
ਤਾਂ ਮੈਂ ਚਲਾ ਦਿਓ ਸਰ ਦਾ।
ਮੇਰੇ ਗੱਲ ਸੁਣੋ, ਮੇਰੇ ਵੱਲੋਂ ਡਿਸਾਈਡ ਨਹੀਂ ਹੋਣਾ ਇਹ ਸਹੀ ਹੈ ਗਲਤ ਹੈ। ਜਨਤਕ ਸੁਣਵਾਈ
ਨਹੀਂ ਸਰ, ਮੈਂ ਸਰ ਸੌਰੀ, ਮੈਂ ਆਈ ਇੰਟਰਪਟ you. ਮੈਂ ਸਰ ਇੰਨੀ ਬੇਨਤੀ ਹੈ ਜੀ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਸਹੀ ਜਾਂ ਗਲਤ ਕਰਨਾ, ਮੈਂ ਇਹਨਾਂ ਪੁੱਛਦਾ ਵੀ ਤੁਸੀਂ ਇਹਨਾਂ ਤੱਥਾਂ ਨੂੰ ਪੜ੍ਹਿਆ ਤੇ ਤੁਸੀਂ ਇਹਨਾਂ ਦੀ ਪੁਸ਼ਟੀ ਕਰਦੇ ਹੋ ਵੀ ਤੁਸੀਂ ਪੜ੍ਹਿਆ ਜੀ ਇਹਨਾਂ ਨੂੰ?
ਰਿਪੋਰਟ ਅਸੀਂ ਜਿੰਨਾ ਸਾਨੂੰ ਲੋੜ ਆ ਉਹਨੂੰ ਐਗਜ਼ਾਮਿਨ ਕਰਕੇ ਅਸੀਂ ਪੜ੍ਹ ਲਈ, ਠੀਕ ਹੈ ਜੀ।
ਸਰ ਪਹਿਲਾਂ ਜੀ, ਹਾਂਜੀ ਸੌਰੀ
ਮੇਰੀ ਗੱਲ ਤਾਂ ਸੁਣੋ, ਅੱਜ ਉਹ ਤੇ ਆਪਾਂ ਕੋਈ ਫੈਸਲਾ ਦੇਣਾ ਹੀ ਨਹੀਂ, ਇਹ ਤਾਂ ਸਿਰਫ ਇੱਕ ਜਨਤਕ ਸੁਣਵਾਈ ਆ ਵੀ ਜਿਹੜੇ ਇੰਡਸਟਰੀ ਵਾਲੇ ਆਏ ਆ ਤੇ ਲੋਕਾਂ ਦੇ ਵਿੱਚ ਜਿਹੜੇ ਇਹਦੇ ਪ੍ਰੋਜੈਕਟ ਲੈ ਕੇ ਕੋਈ ਚੀਜ਼ਾਂ ਪੁੱਛਣੀਆਂ ਹੈਗੀਆਂ, ਉਹ ਸਾਰੇ ਆਪਦੇ ਪੁਆਇੰਟ ਇੱਥੇ ਕਲੀਅਰ ਕਰਵਾ ਸਕਦੇ ਆ। ਜੇ ਹੁਣ ਆਪਾਂ ਉਹਦੇ ਵਿੱਚ ਸਾਡੇ ਬੋਰਡ ਵੱਲੋਂ ਅਸੀਂ ਜੇ ਕਹਿ ਮੈਂ ਅੱਜ ਵੀ ਇਹ 'ਚ ਕਮੀਆਂ ਆ, ਸਹੀ ਆ, ਉਹ ਹੈ ਹੀ ਨਹੀਂ, ਉਹ ਇਹਦਾ ਪਾਰਟ ਹੀ ਹੈ ਨਹੀਂਗਾ। ਜੇ ਆਪਾਂ ਅੱਜ ਕਹਿ ਦਈਏ ਵੀ ਉਹ 'ਚ ਗਲਤ ਆ ਕੁਛ, ਕੋਈ ਪਾਰਟ ਨਹੀਂ। ਜਿਹੜਾ ਤੁਸੀਂ ਫੈਕਟਸ ਅੱਜ ਦੱਸੋਗੇ ਜਾਂ ਤੁਹਾਡੇ ਕੁਐਸਚਨ ਹੋਣਗੇ, ਗਿਲੇ ਹੋਣਗੇ, ਜੋ ਵੀ ਆ, ਉਹ ਸਾਰਾ ਅਸੀਂ ਕਾਰਵਾਈ ਸਰਵੀ ਦਾ ਪਾਰਟ ਬਣਾ ਕੇ ਭੇਜਦਾ।
ਸਰ, ਉਹ ਹੋ ਗਈ ਬਾਅਦ ਦੀ ਗੱਲ ਜੀ, ਅੱਜ ਦੀ ਇਹ ਤੋਂ ਪਹਿਲਾਂ ਮੈਂ ਪੁੱਛਦਾ ਵੀ ਅੱਜ ਤੋਂ ਪਹਿਲਾਂ, ਕਿਉਂਕਿ ਅਸੀਂ ਪਿਛਲੇ ਮਹੀਨੇ ਆਰਟੀਆਈ ਲੱਤੀ ਸੀ ਸਕੱਤਰ ਪੋਲਿਊਸ਼ਨ ਬੋਰਡ ਪਟਿਆਲਾ ਤੋਂ, ਉਹਨਾਂ ਨੇ ਕਿਹਾ ਵੀ ਜਦੋਂ ਵੀ ਕਿਸੇ ਜ਼ਿਲ੍ਹੇ ਦੇ ਵਿੱਚ ਕੋਈ ਕੋਈ ਵੀ ਕਿਸੇ ਵੀ ਕੈਟਾਗਰੀ ਕੈਟਾਗਰੀ ਦੀ, ਭਾਵੇਂ ਉਹ ਰੈੱਡ ਹੈ, ਔਰੇਂਜ ਹੈ ਜਾਂ ਗ੍ਰੀਨ ਹੈ, ਕਿਸੇ ਵੀ ਕੈਟਾਗਰੀ ਦੇ ਵਿੱਚ ਜੇ ਕੋਈ ਮਿਲ, ਫੈਕਟਰੀ, ਕੋਈ ਵੀ ਹੋਰ ਚੀਜ਼ ਪ੍ਰਪੋਜ਼ਡ ਹੁੰਦੀ ਹੈ, ਤਾਂ ਉਹਦੀ ਜਿਹੜੀ ਇਹ environmental impact assessment study report ਹੈ, ਉਹਨੂੰ ਪੜ੍ਹਨਾ ਜ਼ਿਲ੍ਹੇ ਦੇ ਪੀਪੀਸੀਬੀ ਦੇ ਜਿਹੜਾ ਸਭ ਤੋਂ ਹੈੱਡ ਕਰ ਰਹੇ ਨੇ ਉਹਨੂੰ ਖੇਤਰੀ ਦਫ਼ਤਰ ਨੂੰ ਜਾਂ ਉਹਨਾਂ ਦੀ ਜ਼ਿੰਮੇਵਾਰੀ ਹੈ ਜੀ। ਤੁਸੀਂ ਪੜ੍ਹੀ ਆ ਜਾਨੀ ਇਹ ਪਹਿਲਾਂ ਜੀ?
ਸਾਡੇ ਵੱਲੋਂ ਪੜ੍ਹੀ ਹੈ, ਮੈਂ ਉਹੀ ਤਾਂ ਦੱਸ ਰਿਹਾ।
ਪੜ੍ਹੀ, ਠੀਕ ਹੈ ਜੀ, ਬਸ ਇਹੀ ਮੈਂ ਰਿਕਾਰਡ ਤੇ ਲਿਖਣਾ ਸੀ, ਤੁਸੀਂ ਪੜ੍ਹੀ ਹੈ ਜੀ।